ਬਾਈ ਕਹਿੰਦਾ ਵੀ 20 ਲੀਟਰ ਦੁੱਧ ਦੇਊਗੀ, ਪਹਿਲੇ ਸੂਏ 15 ਲੀਟਰ ਦੁੱਧ ਦਿੱਤਾ ਹੈਗਾ, ਘਰ ਦੀ ਹੈਗੀ ਪੂਰੀ ਟੌਪ। 18 ਮਹੀਨਿਆਂ ਦੀ ਹੈ। ਖੀਰੀਆਂ ਜਾਂ ਦੰਦੋਂ ਦਾ ਨਾ?
ਹਾਂਜੀ, ਖੀਰੀ ਹੈ।
ਠੀਕ ਹੈ, ਤੇ ਇਹਦਾ ਆਪਾਂ ਮੁੱਲ ਕਿੰਨਾ ਰੱਖਦੇ ਆ?
ਮੁੱਲ ਬਾਈ।
ਲਓ ਵੀ ਦੋਸਤੋ, ਰਾਮਪੁਰਾ ਮੰਡੀ ਤੇ ਤੁਹਾਨੂੰ ਨਾ ਆਪਾਂ ਇੱਧਰ ਸਾਹਮਣੇ ਤਿੰਨ ਤੁਸੀਂ ਝੋਟੀਆਂ ਦੇਖ ਸਕਦੇ ਹੋ ਤੇ ਇੱਕ ਹੈਗੀ ਹੈਗੀ ਵਹਿੜ, ਜਰਸੀ ਦੇ ਵਿੱਚ ਪੈਂਦੀ ਹੈਗੀ, ਤੇ ਤਿੰਨ ਉਧਰ ਕੱਟੀਆਂ ਗਈਆਂ, ਦੋ ਬੂਰੀਆਂ ਤੇ ਇੱਕ ਮੋਰਾ ਦੇ ਵਿੱਚ ਆ। ਇਹ ਸਾਰੀਆਂ ਤੁਹਾਨੂੰ ਆਪਾਂ ਡਿਟੇਲ ਲੈ ਕੇ ਦੇਵਾਂਗੇ ਤੇ ਕੱਲੀ ਕੱਲੀ ਤੋਰ ਕੇ ਦਿਖਾਵਾਂਗੇ ਤੇ ਮੁੱਲ ਆ ਸਾਰਿਆਂ ਦੇ ਵੀਡੀਓ ਦੇ ਵਿੱਚ ਹੀ ਹੋਣਗੇ। ਜਿਹਨੂੰ ਜਿਹੜਾ ਵੀ ਨਗ ਪਸੰਦ ਆਉਂਦਾ ਤੇ ਨੰਬਰ ਲੈ ਕੇ ਦੇਵਾਂਗੇ, ਤੁਸੀਂ ਆਪਦੀ ਫੁੱਲ ਤਸੱਲੀ ਕਰਕੇ ਤੇ ਗੱਲਬਾਤ ਕਰਕੇ ਤੇ ਤੁਸੀਂ ਇਹਨਾਂ ਜਾਨਵਰਾਂ 'ਚ ਕੋਈ ਵੀ ਜਾਨਵਰ ਖਰੀਦਣਾ ਤਾਂ ਤੁਸੀਂ ਖਰੀਦ ਸਕਦੇ ਹੋ। ਤੇ ਆਜੋ, ਆਪਾਂ ਤੁਹਾਡਾ ਜ਼ਿਆਦਾ ਸਮਾਂ ਨਹੀਂ ਲੈਂਦੇ ਤੇ ਗੱਲਬਾਤ ਕਰਾਉਂਦੇ ਆ ਤੇ ਕੱਲੇ ਕੱਲੇ ਪਸ਼ੂ ਦੀ ਆਪਾਂ ਡਿਟੇਲ ਲੈ ਕੇ ਦਿੰਦੇ ਆ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ, ਆਪਣਾ ਨਾਂ ਤੇ ਐਡਰੈਸ ਦੱਸ ਦਿਓ।
ਨਾਂ ਜੀ ਹਰਜਿੰਦਰ ਸਿੰਘ ਸਿੱਧੂ।
ਹਾਂਜੀ।
ਪਿੰਡ ਬਰਨਾਲਾ। ਫਾਰਮ ਜੀ ਹੁਣ ਆਪਾਂ ਪਿੰਡ ਜੌਲਾਂ ਵੀ ਆ, ਬਰਨਾਲੇ ਖੋਲਿਆ ਫਾਰਮ।
ਠੀਕ ਆ, ਜ਼ਿਲ੍ਹਾ ਕਿਹੜਾ ਪੈ ਜਾਂਦਾ?
ਇਹ ਬਰਨਾਲੇ ਹੀ ਪੈ ਜਾਂਦਾ ਜੀ।
ਅੱਛਾ, ਬਰਨਾਲੇ 'ਚ ਹੀ ਹੈ।
ਹਾਂਜੀ ਹਾਂਜੀ।
ਠੀਕ ਹੈ, ਤੇ ਆਪਣਾ ਵਪਾਰ ਦਾ ਕੰਮ ਆ ਬਾਈ?
ਹਾਂਜੀ ਹਾਂਜੀ।
ਠੀਕ ਹੈ, ਨਵਾਂ ਹੀ ਆ ਕਿ ਪੁਰਾਣਾ?
ਨਹੀਂ ਜੀ, ਸਾਡਾ ਤਾਂ 25 ਸਾਲ ਪੁਰਾਣਾ ਜੀ, ਬਜ਼ੁਰਗ ਕਰਦੇ ਸੀ ਪਹਿਲਾਂ।
ਅੱਛਾ, ਗਾਹਾਂ ਤੁਸੀਂ ਕਰਦੇ ਹੋ।
ਹੁਣ ਗਾਹਾਂ ਅਸੀਂ ਆ ਗਏ। ਹਾਂਜੀ, ਹਾਂਜੀ।
ਠੀਕ ਆ, ਵੀ ਪੁਰਾਣਾ ਕੰਮ ਹੀ ਆ ਨਾ।
ਹਾਂਜੀ ਹਾਂਜੀ।
ਠੀਕ ਹੈ, ਤੇ ਇੱਥੇ ਆਪਾਂ ਕਿੰਨੀਆਂ ਬਾਈ ਮੱਝਾਂ ਲੈ ਕੇ ਆਏ ਆਂਗੇ?
ਆਪਾਂ ਜੀ ਤਿੰਨ, ਦੋ ਸੂਈਆਂ ਵੀ ਆ।
ਹਾਂਜੀ।
ਤੇ ਇੱਕ ਵੱਡੀ ਝੋਟੀ ਸੂਣ ਵਾਲੀ ਆ।
ਠੀਕ ਹੈ।
ਤੇ ਇੱਕ ਗਾਂ ਜੀ।
ਇੱਕ ਗਾਂ ਗਈ।
ਉਹ ਵੀ ਗੱਭਣ ਸੂਣ ਵਾਲੀ ਆ।
ਚਾਰ ਪਸ਼ੂ ਲੈ ਕੇ ਆਏ ਆਂਗੇ।
ਹਾਂਜੀ ਹਾਂਜੀ।
ਠੀਕ ਹੈ, ਤੇ ਆਪਾਂ ਇਧਰੋਂ ਬਾਈ ਪਹਿਲੇ ਨੰਬਰ ਤੋਂ ਸ਼ੁਰੂਆਤ ਕਰ ਲੈਂਦੇ ਆ। ਇਹਦੀ ਕੀ ਡਿਟੇਲ ਹੈਗੀ ਪਹਿਲੇ ਨੰਬਰ ਵਾਲੀ ਦੀ?
ਇਹ ਜੀ 16 ਕਿਲੋ ਦੁੱਧ ਹੁਣ ਤਿਆਰ ਆ ਜੀ।
ਹੁਣ ਤਿਆਰ ਹੈਗਾ?
ਹਾਂਜੀ।
ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਜੀ 15-16 ਦਿਨ ਹੋ ਗਏ, ਕੱਟੀ ਪਿੱਛੇ ਆ।
ਮਗਰ ਕੱਟੀ ਹੈਗੀ।
ਹਾਂਜੀ।
ਠੀਕ ਆ, ਤੇ ਕਪੈਸਿਟੀ ਕਿੰਨੀ ਹੈ ਇਹਦੀ ਦੁੱਧ ਦੀ, ਹੋਰ ਕਿੰਨਾ ਦੇ ਸਕਦੀ ਆ?
ਦੁੱਧ ਜੀ ਦੇਖੋ, ਸੇਵਾ ਕਰੂ ਵਧੀਆ ਕੋਈ।
ਹਾਂਜੀ।
20 ਲੀਟਰ ਦੀ ਕਪੈਸਿਟੀ ਹੈਗੀ ਆ।
20 ਲੀਟਰ ਦੀ ਹੈਗੀ ਆ।
ਹਾਂਜੀ, ਹਾਂਜੀ।
ਠੀਕ ਆ, ਬਾਕੀ ਸੇਵਾ ਤੇ ਹੀ ਹੁੰਦਾ ਮੇਨ ਤਾਂ, ਹਨਾ?
ਸੇਵਾ ਤੇ ਹੁੰਦਾ ਜੀ, ਜੇ ਆਪਾਂ ਪਾਵਾਂਗੇ ਬਸ ਫੇਰ ਡੰਗਰ ਨੇ ਦੁੱਧ ਦੇਣਾ ਗਾ।
ਠੀਕ ਹੈ ਜੀ।
ਹਾਂਜੀ।
ਤੇ ਸੂਆ ਕਿਹੜਾ ਇਹਦਾ?
ਇਹਦਾ ਦੂਜਾ ਸੂਆ ਜੀ।
ਦੂਜਾ ਸੂਆ ਸੂਈ ਵੀ ਹੈਗੀ।
ਹਾਂਜੀ।
ਠੀਕ ਆ, ਤੇ ਮੁੱਲ ਕਿੰਨਾ ਕਰਦੇ ਆਪਾਂ?
ਮੁੱਲ ਜੀ ਮੌਕੇ ਤੇ ਕਰ ਦਾਂਗੇ ਮੁੱਲ।
ਅੱਛਾ, ਮੌਕੇ ਤੇ ਹੋ ਜਾਊਗਾ।
ਹਾਂਜੀ, ਫੋਨ ਤੇ ਵੀ ਕਰ ਲਾਂਗੇ।
ਠੀਕ ਆ, ਤੇ ਖੋਲ ਕੇ ਇਹਦਾ ਗੇੜਾ ਦਵਾ ਦਿਓ।
ਅੱਛਾ ਜੀ। ਮਨੀ ਤੂੰ ਖੋਲ।
ਲੋ ਵੀ ਦੋਸਤੋ, ਆਪਾਂ ਤੋਰ ਕੇ ਦਿਖਾ ਦਿੰਨੇ ਹੈਗੇ। ਕੱਦ ਦੇ ਵਿੱਚ ਵੀ ਠੀਕ ਹੈਗੀ ਤੇ ਬਾਕੀ ਅਡਰ ਸੋਹਣਾ ਦਿਖਾਉਂਦੀ ਹੈਗੀ, ਫਿਕਸ ਹਵਾਨੇ ਦੇ ਵਿੱਚ ਹੈਗੀ ਤੇ ਬੈਕ ਤੋਂ ਪਿੱਠ ਦੀ ਕੁਆਲਿਟੀ ਬਹੁਤ ਚੰਗੀ ਆ, ਸਿੰਗ ਬਹੁਤ ਸੋਹਣੇ ਹੈਗੇ ਤੇ ਵੇਲ ਵੀ ਚੰਗੀ ਹੈਗੀ ਤੇ ਸਪੇਸ ਵੀ ਚੰਗੀ ਹੈਗੀ, ਦੇਖ ਸਕਦੇ ਹੋ ਤੁਸੀਂ। ਇਧਰੋਂ ਥੋੜੀ ਜਿਹੀ ਕਈ ਵਾਰੀ ਧੁੱਪ ਪੈ ਸਕਦੀ ਹੈਗੀ ਤੇ ਬਾਕੀ ਤੁਹਾਨੂੰ ਉਹ ਜਿਹੇ ਹਿਸਾਬ ਨਾਲ ਆਪਾਂ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਤੇ ਅਡਰ ਤੁਸੀਂ ਦੁਬਾਰੇ ਦੇਖ ਸਕਦੇ ਹੋ ਤੇ ਬੱਚਾ ਤੁਸੀਂ ਦੇਖ ਸਕਦੇ ਹੋ, ਕੱਟੀ ਹੈਗੀ।
ਬੱਚਾ ਮਗਰ ਕੱਟੀ ਹੈ ਦੋਸਤੋ, ਦੂਸਰੇ ਸੂਏ ਆ।
ਬਾਡੀ ਬਣਤਰ ਚੰਗੀ ਹੈਗੀ। ਫੇਸ ਤੁਸੀਂ ਦੁਬਾਰੇ ਦੇਖ ਸਕਦੇ ਹੋ, ਸਿੰਗ ਸੁੰਗ ਬਹੁਤ ਕੁੰਡੇ ਹੈਗੇ।
ਦੁੱਧ ਇਸ ਟਾਈਮ ਬਾਈ ਦੇ ਦੱਸਣ ਮੁਤਾਬਕ 16 ਲੀਟਰ ਤਿਆਰ ਆ।
ਤੇ ਬਾਕੀ ਡਿਟੇਲ ਇਹਦੀ ਸਾਰੀ ਲੈਤੀ ਹੈਗੀ। ਤੇ ਉਸ ਤੋਂ ਬਾਅਦ ਆਪਾਂ ਦੂਜੇ ਨੰਬਰ ਵਾਲੀ ਡਿਟੇਲ ਪੁੱਛਦੇ ਆਂਗੇ। ਦੂਜੇ ਨੰਬਰ ਵਾਲੀ ਦੀ ਬਾਈ ਕੀ ਡਿਟੇਲ ਹੈਗੀ?
ਇਹਦੇ ਕੋਲੇ ਜੀ 15 ਕਿਲੋ ਦੁੱਧ ਆ।
15 ਕਿਲੋ ਤਿਆਰ ਆ।
ਹਾਂਜੀ, ਇਹਨੂੰ ਵੀ ਅੱਜ 15-16 ਦਿਨ ਹੋ ਗਏ।
ਕਿੰਨੇ ਦਿਨ ਹੋ ਗਏ ਸੂਈ ਨੂੰ? 15-16 ਦਿਨ ਹੀ।
ਕੱਟਾ ਇਹਦੇ ਪਿੱਛੇ ਜੀ।
ਇਹਦੇ ਮਗਰ ਕੱਟਾ ਹੈਗਾ। ਠੀਕ ਆ। ਤੇ ਸੂਆ ਇਹਦਾ?
ਇਹਦਾ ਦੂਜਾ।
ਸੂਆ ਦੂਜਾ।
ਹਾਂਜੀ,
ਠੀਕ ਆ। ਤੇ ਮੁੱਲ ਇਹਦਾ?
ਇਹਦਾ ਮੁੱਲ 1.5 ਲੱਖ ਰੁਪਈਆ ਜੀ।
ਇਹਦਾ 1.5 ਹੋਊਗਾ, ਬਾਕੀ ਮੌਕੇ ਤੇ ਹੋ ਜੂ ਮਾਨਤਾਨ ਹਨਾ।
ਮੌਕੇ ਤੇ ਕਰ ਦਾਂਗੇ ਜੀ ਮਾਨਤਾਨ।
ਠੀਕ ਹੈ, ਖੋਲੀ ਇਹਨੂੰ ਵੀ। ਲਓ ਵੀ ਦੋਸਤੋ, ਇਹਨੂੰ ਵੀ ਆਪਾਂ ਖੋਲ ਕੇ ਦਿਖਾ ਦਿੰਨੇ ਆਗੇ। ਬੱਚਾ ਦੇਖ ਸਕਦੇ ਹੋ ਤੁਸੀਂ, ਕੱਟਾ ਹੈਗਾ ਇਹਦੇ ਮਗਰ। ਤੇ ਬਾਕੀ ਸਾਫ ਸੁਥਰੀਆਂ ਗੀਆਂ।
ਹੌਲੀ ਤੋਰੀ ਹੌਲੀ।
ਤੁਰਦੀ ਨੂੰ ਤੁਸੀਂ ਇਹਨੂੰ ਵੀ ਚੈੱਕ ਕਰ ਸਕਦੇ ਹੋ। ਪਿੱਠ ਪੁੜੇ ਦੀ ਕੁਆਲਿਟੀ ਇਹਦੀ ਵੀ ਚੰਗੀ ਆ, ਦੇਖ ਸਕਦੇ ਹੋ ਤੁਸੀਂ ਬੈਕ ਸਾਈਡ ਤੋਂ। ਥਣ ਵੀ ਚੰਗੇ ਆ, ਥੋੜੇ ਜਿਹੇ ਲੰਮੇ ਆ ਪਿਛਲੇ ਤੇ ਪਰ ਹੈ ਚੰਗੇ ਆ। ਮੋੜ ਲਾ। ਤੇ ਬਾਡੀ ਬਣਤਰ ਦੀ ਚੰਗੀ ਆ, ਸਿੰਗ ਕੁੰਡੇ ਆ ਇਹਦੇ ਵੀ। ਤੇ ਅਡਰ ਵੀ ਸੋਹਣਾ ਦਿਖਾਉਂਦੀ ਹੈਗੀ। ਬਾਕੀ ਜੈਡ ਬਲੈਕ ਹੀ ਹੈਗੀ, ਪੂਛ ਦੇ ਵਿੱਚ ਥੋੜੇ ਜਿਹੇ ਵਾਲ ਵਾਈਟ ਹੈਗੇ ਹੈਗੇ, ਜੈਡ ਬਲੈਕ ਹੀ ਹੈਗੀ। ਅਡਰ ਦੁਬਾਰੇ ਦੇਖ ਸਕਦੇ ਹੋ ਤੇ ਸਾਫ ਸੁਥਰੀ ਆ ਬਾਕੀ। ਤੇ ਉਸ ਤੋਂ ਬਾਅਦ ਆਪਾਂ ਤੀਜੇ ਨੰਬਰ ਵਾਲੀ ਦੀ ਡਿਟੇਲ ਲੈ ਲੈਂਦੇ ਹੈਗੇ। ਇਹਦੀ ਬਾਈ ਕੀ ਡਿਟੇਲ ਆ ਤੀਜੇ ਨੰਬਰ ਵਾਲੀ ਦੀ?
ਇਹ ਗੱਭਣ ਆ ਜੀ, ਦੂਜੇ ਸੂਏ ਸੂਣਾ। ਇਹ ਆਪਣੀ ਘਰ ਦੀ ਝੋਟੀ ਆ।
ਅੱਛਾ, ਇਹ ਆਪਣੇ ਘਰ ਦੀ ਹੈਗੀ।
ਹਾਂਜੀ,
ਠੀਕ ਆ। ਕਿੰਨੇ ਦਿਨ ਕੱਢਦੀ ਹੈਗੀ?
ਇਹ ਜੀ 10 ਤਰੀਕ ਨੂੰ ਦਿਨ ਪੂਰੇ ਹੁੰਦੇ ਆ।
10 ਨੂੰ ਦਿਨ ਪੂਰੇ, ਮਤਲਬ ਅੱਜ 1 ਤਰੀਕ ਆ ਹਨਾ, ਵੀ 9-10 ਪਏ ਹੈਗੇ।
ਹਾਂ, 1 ਤਰੀਕ। ਹਾਂਜੀ, 9-10 ਦਿਨ।
ਬਾਕੀ ਕੋਈ ਪਤਾ ਨਹੀਂ ਹੁੰਦਾ ਬਾਅਦ ਘਟਦਾ ਹਨਾ।
ਹਾਂਜੀ, ਕਈ ਵਾਰੀ ਠੰਡ ਕਰਕੇ ਲੇਟ ਫੇਟ ਵੀ ਹੋ ਜਾਂਦੀਆਂ ਨੇ।
ਠੀਕ ਹੈ। ਕਿ ਕਿੰਨੀ ਕਪੈਸਿਟੀ ਰਹੂ ਇਹਦੀ ਦੁੱਧ ਦੀ ਬਾਈ?
ਇਹ ਆਪਣੇ ਜੀ ਪਲੂਣ ਨੇ 15 ਕਿਲੋ ਕੱਢਿਆ।
ਪਲੂਣ ਨਹੀਂ।
ਹਾਂਜੀ, ਇੱਕ ਹੀ ਜੀ 20 ਲੀਟਰ ਦੀ ਆਸ ਪੂਰੀ ਆ ਜੀ, 20 ਲੀਟਰ ਕੱਢੂਗੀ।
ਠੀਕ ਆ। ਤੇ ਫਿਰ ਇਸ ਵਾਰ ਕੀ ਉਮੀਦ ਆ? ਠੀਕ ਆ, ਵੀ 20 ਲੀਟਰ ਦੇਊਗੀ।
ਹਾਂਜੀ, ਵੱਡੀ ਝੋਟੀ ਹੈ ਜੀ, 20 ਲੀਟਰ ਕੱਢਣਾ ਚਾਹੀਦਾ।
ਇਹ ਤਾਂ ਕੱਢਣਾ ਚਾਹੀਦਾ, ਜਿਵੇਂ ਹੁਣ ਪਹਿਲੇ ਸੂਏ ਵਧੀਆ ਦੁੱਧ ਦਿੱਤਾ ਹਨਾ।
ਹਾਂਜੀ ਹਾਂ, 15 ਤੋਂ 20 ਕਿਲੋ ਦਾਣਾ ਨੂੰ ਇੱਕ ਟਾਈਮ ਦਾ ਪੈਂਦਾ ਜੀ, ਤਾਂ ਫਿਰ ਦੁੱਧ ਕੱਢਦਾ ਜੀ ਡੰਗਰ।
ਠੀਕ ਆ, ਠੀਕ ਹੈ ਜੀ। ਸਹੀ ਗੱਲ ਆ, ਉਹਦਾ ਸੇਵਾ ਤੇ ਹੁੰਦਾ ਬਾਕੀ ਹਨਾ।
ਹਾਂ, ਸੇਵਾ ਤੇ ਹੁੰਦਾ ਜੀ। ਹਾਂਜੀ ਹਾਂ,
ਠੀਕ ਹੈ ਜੀ। ਤੇ ਇਹਦਾ ਮੁੱਲ ਕਿੰਨਾ ਰੱਖਿਆ ਆਪਾਂ ਬਾਈ?
ਇਹਦਾ ਜੀ 1,80,000 ਰੁਪਈਆ।
ਇਹਦਾ 1,80,000।
ਹਾਂਜੀ ਹਾਂ ਜੀ, ਮਾਣ ਤਾਣ ਕਰ ਦਾਂਗੇ।
ਬਾਕੀ ਮੌਕੇ ਤੇ ਜੋ ਵੀ ਹੋ ਜੂ ਹਨਾ। ਠੀਕ ਹੈ। ਤੇ ਇਹਨੂੰ ਵੀ ਬਾਈ ਖੋਲ ਕੇ ਦਿਖਾ ਦਿਓ। ਲੋ ਵੀ ਦੋਸਤੋ, ਇਹ ਵੀ ਝੋਟੀ ਬਹੁਤ ਸੋਹਣੀ ਹੈਗੀ ਤੇ ਬਾਕੀ ਬਾਈ ਨੇ ਵਧੀਆ ਸ਼ਿੰਗਾਰ ਸੰਗੂਰ ਕੇ ਲਿਆਂਦੀ ਹੈਗੀ, ਘਰ ਦੀ ਹੈਗੀ ਤੇ ਫੁਲਕਾਰੀ ਫੁਲਕੂਰੀ ਪਾਈ ਆ, ਤੁਸੀਂ ਦੇਖ ਸਕਦੇ ਹੋ। ਸਿੰਗਾਂ ਦੀ ਕੁਆਲਿਟੀ ਇਹਦੀ ਬਹੁਤ ਵਧੀਆ ਹੈਗੀ। ਬਾਈ ਕਹਿੰਦਾ ਵੀ 20 ਲੀਟਰ ਦੁੱਧ ਦੇਊਗੀ, ਪਹਿਲੇ ਸੂਏ 15 ਲੀਟਰ ਦੁੱਧ ਦਿੱਤਾ ਹੈਗਾ, ਘਰ ਦੀ ਹੈਗੀ, ਪੂਰੀ ਟੌਪ ਕੁਆਲਿਟੀ ਦੀ ਹੈਗੀ। ਦੇਖੋ ਤੁਸੀਂ, ਸੰਭੀ ਬਲੀ ਵੀ ਚੰਗੀ ਹੈਗੀ ਪੂਰੀ, ਸਿੰਗਾਂ ਦੀ ਕੁਆਲਿਟੀ ਬਹੁਤ ਸੋਹਣੀ ਆ, ਬਾਡੀ ਬਣਤਰ ਬਹੁਤ ਚੰਗੀ ਆ ਤੇ ਬਾਕੀ ਅਡਰ ਵੀ ਬਹੁਤ ਚੰਗਾ ਇਹਦਾ, ਸਪੇਸ ਬਹੁਤ ਹੈਗੀ। ਬੈਕ ਸਾਈਡ ਤੋਂ ਵੀ ਦੇਖ ਸਕਦੇ ਹੋ ਤੁਸੀਂ, ਥਣਾਂ ਦਾ ਸਾਈਜ਼ ਵੀ ਬਹੁਤ ਵਧੀਆ ਹੈਗਾ।
ਪੂਰੀ ਮਤਲਬ ਕਿ ਸੋਹਣੀ ਝੋਟੀ ਆ ਤੇ ਭਾਰੀ ਪੂਰੀ ਹੈਗੀ। ਬੈਕ ਸਾਈਡ ਤੋਂ ਪਿੱਠ ਪੂੜਾ ਵੀ ਬਹੁਤ ਚੰਗਾ ਤੁਸੀਂ ਦੇਖ ਸਕਦੇ ਹੋ। ਥਣਾਂ 'ਚ ਸਪੇਸ ਬਹੁਤ ਚੰਗੀ ਹੈਗੀ ਤੇ ਥਣ ਬਹੁਤ ਜ਼ਿਆਦਾ ਚੰਗੇ ਆ। ਇਸ ਤੋਂ ਬਾਅਦ ਬਾਈ ਇਹ ਚੌਥੇ ਨੰਬਰ ਤੇ ਜਿਹੜੀ ਗਾਂ ਆ ਗਈ, ਇਹਦੀ ਕੀ ਡਿਟੇਲ ਹੈਗੀ?
ਇਹ ਗਾਂ ਜੀ 5 ਮਹੀਨੇ ਦੀ ਗੱਭਣ ਆ ਜੀ।
5 ਮਹੀਨਿਆਂ ਦੀ ਗੱਭਣ ਹੈਗੀ।
ਹਾਂਜੀ, 4 ਕਿਲੋ ਦੁੱਧ ਹੋਣਾ ਹੈਗਾ।
4 ਕਿਲੋ ਦੁੱਧ ਹੈਗਾ।
ਹਾਂਜੀ।
ਇੱਕ ਟਾਈਮ ਮਿਲਦੀ ਕਿ ਦੋਨੇ ਟਾਈਮ ਦਾ?
ਨਹੀਂ, ਇੱਕ ਟਾਈਮ ਹੀ ਮਿਲਦੀ ਹੈ।
ਇੱਕ ਟਾਈਮ ਦਾ। ਕਿਹੜੇ ਟਾਈਮ ਮਿਲਦੀ ਆ?
ਇਹ ਸਵੇਰ ਦੇ ਟਾਈਮ ਮਿਲਦੀ ਆ।
ਸਵੇਰ ਦੇ ਟਾਈਮ 4 ਲੀਟਰ ਦੁੱਧ ਹੈਗਾ ਗਾ। ਠੀਕ ਆ, ਮਤਲਬ ਤੋਕੜ ਗੱਭਣ ਮੰਨ ਸਕਦੇ ਆਪਾਂ ਹਨਾ?
ਹਾਂਜੀ ਹਾਂਜੀ ਹਾਂਜੀ।
ਠੀਕ ਆ, ਤੇ ਕਿਵੇਂ ਆਊ ਬਾਈ, ਸਾਫ ਸੁਥਰੀ ਆ?
ਪੂਰੀ ਜੀ ਠੰਡੀ ਆ, ਸੀਲ ਪੂਰੀ ਜਮਾਂ ਠੰਡੀ।
ਜਮਾ ਓਕੇ ਹੈਗੀ। ਠੀਕ ਆ, ਇਹ ਜਰਸੀ ਚ ਪੈਂਦੀ ਆ ਨਾ?
ਇਹ ਜਰਸੀ ਚ ਪੈਂਦੀ ਹੈ ਜੀ।
ਠੀਕ ਆ, ਤੇ ਇਹਦਾ ਮੁੱਲ ਕਿੰਨਾ ਰੱਖਿਆ ਆਪਾਂ?
ਇਹਦਾ 40,000 ਆ ਜੀ।
40,000। ਠੀਕ ਆ, ਮੌਕੇ ਤੇ ਇਹ ਤੋਂ ਵੀ ਹੋ ਜੂ ਹਨਾ?
ਮੌਕੇ ਦਾ ਮਾਣ ਤਾਣ ਕਰ ਦਾਂਗੇ ਜੀ।
ਠੀਕ ਹੈ, ਇਹਦਾ ਵੀ ਗੇੜਾ ਦਵਾ ਦਿਓ।
ਦਵਾ ਭਾਈ, ਹੌਲੀ ਤੁਰਿਆ ਕਰ।
ਲਓ ਵੀ ਦੋਸਤੋ, ਇਹਨੂੰ ਵੀ ਤੁਸੀਂ ਤੁਰਦੀ ਨੂੰ ਚੈੱਕ ਕਰ ਸਕਦੇ ਹੋ। ਜਰਸੀ ਦੇ ਵਿੱਚ ਪੈਂਦੀ ਹੈਗੀ ਤੇ ਤੋਕੜ ਗੱਭਣ ਆ ਇਹ। ਬਾਕੀ ਡਿਟੇਲ ਬਾਈ ਨੇ ਸਾਰੀ ਦੱਸ ਹੀ ਦਿੱਤੀ ਹੈਗੀ। ਜਿਹਨੂੰ ਪਸੰਦ ਆਉਂਦੀ ਹੈ ਤੁਸੀਂ ਕੰਟੈਕਟ ਕਰ ਸਕਦੇ ਹੋਗੇ। ਤੇ ਥਣਾ ਥੁਣਾ ਦੀ ਸਾਫ਼ ਹੈਗੀ, ਬਾਕੀ ਬਾਡੀ ਬਣਤਰ ਦੀ ਵੀ ਚੰਗੀ ਹੈਗੀ। ਬਾਕੀ ਜਰਸੀਆਂ ਦਾ ਕੱਦ ਜਿਸ ਹਿਸਾਬ ਤੇ ਹੁੰਦਾ ਛੋਟਾ ਹਨਾ, ਉਸ ਹਿਸਾਬ ਤੇ ਹੀ ਆ। ਰੰਗ ਰੂਪ ਦੀ ਵੀ ਸੋਹਣੀ ਹੈਗੀ ਤੇ ਬਾਕੀ ਥਣ ਚੰਗੇ ਆ, ਇੱਕੋ ਜਿਹੇ ਥਣ ਆ, ਬਹੁਤ ਵਧੀਆ। ਤੇ ਤਸੱਲੀ ਕਰਕੇ ਤੁਸੀਂ ਖਰੀਦ ਸਕਦੇ ਹੋਗੇ। ਦੋਸਤੋ, ਪਸ਼ੂ ਤੁਹਾਨੂੰ ਆਪਾਂ ਚਾਰੇ ਦਿਖਾਤੇ ਆ ਤਕਰੀਬਨ, ਤੇ ਕੋਈ ਵੀ ਤੁਹਾਨੂੰ ਪਸ਼ੂ ਪਸੰਦ ਆਉਂਦਾ ਤੁਸੀਂ ਕੰਟੈਕਟ ਕਰ ਸਕਦੇ ਹੋ। ਤੋਰ ਕੇ ਵੀ ਦਿਖਾਤੇ, ਡਿਟੇਲ ਸਾਰੀ ਲੈਤੀ ਆ। ਕਈ ਵਾਰੀ ਇੱਥੇ ਵਿਕ ਵੀ ਸਕਦੇ ਆ ਤੇ ਨਹੀਂ ਤੁਸੀਂ ਕੰਟੈਕਟ ਕਰ ਸਕਦੇ ਹੋ ਬਾਈਆਂ ਨਾਲ। ਤੇ ਬਾਕੀ ਆਪਾਂ ਦੁਬਾਰੇ ਇੱਕ ਵਾਰੀ ਐਡਰੈਸ ਕਨਫਰਮ ਕਰਾ ਦਿੰਨੇ ਆ ਤੇ ਨੰਬਰ ਕਨਫਰਮ ਕਰਾ ਦਿੰਨੇ ਆ। ਬਾਈ ਆਪਣਾ ਐਡਰੈਸ ਤੇ ਕੰਟੈਕਟ ਨੰਬਰ ਦੁਬਾਰੇ ਬੋਲ ਦਿਓ।
ਐਡਰੈਸ ਜੀ ਆਪਣਾ ਜੌਲਾਂ ਪਿੰਡ ਵੀ ਆ ਤੇ ਆਪਣਾ ਫਾਰਮ ਵੀ ਬਰਨਾਲੇ ਆ ਜੀ, ਸਿੱਧੂ ਫਾਰਮ।
ਹਾਂਜੀ, ਬਰਨਾਲੇ ਆ। ਠੀਕ ਹੈ ਜੀ।
ਹਾਂਜੀ।
ਤੇ ਆਪਣਾ ਕੰਟੈਕਟ ਨੰਬਰ ਜੀ?
87290 73250।
ਇੱਕ ਵਾਰੀ ਦੁਬਾਰੇ ਬੋਲ ਦਿਓ।
87290 73250।
ਠੀਕ ਹੈ ਜੀ। ਤੇ ਇੱਕ ਬਾਈ ਐਂ ਦੱਸਿਓ ਵੀ ਆਪਣੇ ਘਰੇ ਪਸ਼ੂ ਕਿੰਨੇ ਕੁ ਹੁੰਦੇ ਹੈਗੇ?
ਆਪਣੇ ਜੀ 50 ਮੈਸਾਂ ਹੋਣਗੀਆਂ ਘਰੇ ਹੁਣ।
ਘਰੇ ਸੇਲ ਵਾਲੇ?
ਹਾਂਜੀ। ਸੇਲ ਵਾਲੇ ਹੋਣਗੀਆਂ 20 ਮੈਸਾਂ ਦੇ ਗੇੜ।
ਠੀਕ ਆ, ਗਾਈਆਂ ਦਾ ਵੀ ਇਹ ਕੰਮ ਨਾਲ?
ਹਾਂਜੀ, ਕੰਮ ਆ ਜੀ।
ਠੀਕ ਆ, ਵੀ ਕਿਸੇ ਤਰ੍ਹਾਂ ਦਾ ਕੋਈ ਪਸ਼ੂ ਖਰੀਦਣਾ ਵੀ ਘਰੋਂ ਵੀ ਲਿਜਾ ਸਕਦਾ, ਕੰਟੈਕਟ ਕਰਕੇ ਆ ਜੇ ਹਨਾ?
ਹਾਂ ਜੀ, ਲਿਜਾ ਸਕਦਾ। ਹਾਂ, ਫੋਨ ਕਰ ਲੈਣ, ਕੋਈ ਗੱਲ ਨਹੀਂ।
ਠੀਕ ਹੈ ਜੀ। ਠੀਕ ਹੈ ਬਾਈ, ਧੰਨਵਾਦ ਜੀ।
ਧੰਨਵਾਦ।
ਦੋਸਤੋ, ਹੁਣ ਤੁਹਾਨੂੰ ਆਪਾਂ ਇਹ ਦੋ ਬੂਰੀਆਂ ਤੇ ਇੱਕ ਉਧਰ ਮੋਹਰਾ ਦੇ ਵਿੱਚ ਕੱਟੀ ਖੜੀ ਹੈਗੀ। ਉਸ ਤੋਂ ਬਾਅਦ ਤੁਹਾਨੂੰ ਆਪਾਂ ਹੁਣ ਇਹਨਾਂ ਦੀ ਡਿਟੇਲ ਲੈ ਕੇ ਦਿੰਨੇ ਆ ਤੇ ਰੇਟ ਵੀਡੀਓ ਦੇ ਵਿੱਚ ਹੀ ਹੋਊਗਾ ਤੇ ਕੱਲੀ ਕੱਲੀ ਤੁਹਾਨੂੰ ਆਪਾਂ ਤੋਰ ਕੇ ਦਿਖਾਵਾਂਗੇ। ਤੇ ਅੱਜ ਆਪਾਂ ਬਾਈ ਨਾਲ ਗੱਲਬਾਤ ਕਰਾਉਣੇ ਆ, ਜਿਹਨੂੰ ਵੀ ਪਸੰਦ ਆਉਂਦੀ ਇਹਨਾਂ 'ਚ ਕੋਈ ਵੀ ਤੁਸੀਂ ਕੰਟੈਕਟ ਕਰ ਸਕਦੇ ਹੋ ਤੇ ਆਪਦੀ ਤਸੱਲੀ ਕਰਕੇ ਖਰੀਦ ਸਕਦੇ ਹੋ।
ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਬਾਈ, ਆਪਣਾ ਨਾਂ ਤੇ ਐਡਰੈਸ ਦੱਸ ਦਿਓ।
ਬਾਈ, ਪਿੰਡ ਆਪਣਾ ਜੌਲਾਂ, ਜ਼ਿਲ੍ਹਾ ਲੁਧਿਆਣਾ ਜੀ, ਰਾਏਕੋਟ ਤੋਂ 7 ਕਿਲੋਮੀਟਰ ਹੈ ਜੀ।
ਰਾਏਕੋਟ ਦੇ ਨੇੜੇ ਹੈ ਨਾ?
ਹਾਂਜੀ, ਮਲੇਰਕੋਟਲਾ ਰੋਡ ਤੇ ਹੈ ਜੀ।
ਠੀਕ ਹੈ, ਤੇ ਆਪਣਾ ਵਪਾਰ ਦਾ ਕੰਮ ਹੈ ਨਾ?
ਹਾਂਜੀ ਵੀਰੇ, ਵਪਾਰ ਦਾ ਹੀ ਆਪਣਾ ਕੰਮ ਜੀ।
ਸਪੈਸ਼ਲ ਕੱਟੀਆਂ ਝੋਟੀਆਂ ਦਾ?
ਹਾਂਜੀ ਹਾਂਜੀ, ਸਪੈਸ਼ਲ ਜੀ।
ਠੀਕ ਆ, ਤੇ ਕਿਹੋ ਜਿਹੀਆਂ ਆ ਜਾਂਦੀਆਂ ਗੀਆਂ?
ਬਾਈ, ਬੂਰੀ ਦਾ ਕੰਮ ਸਪੈਸ਼ਲਿਸਟ ਹੈ ਆਪਣੇ ਕੋਲ ਬਾਈ।
ਬੂਰੀਆਂ ਦਾ?
ਹਾਂਜੀ ਹਾਂਜੀ।
ਠੀਕ ਆ, ਬਾਕੀ ਮੋਹਰਾ, ਨੀਲੀ ਰਾਵੀ, ਮੀਣੀ ਸਾਰੇ ਤਰ੍ਹਾਂ ਦੀਆਂ ਹਨਾ, ਜਿਹੇ ਜੀ ਡਿਮਾਂਡ ਆ ਹਨਾ।
ਹਾਂਜੀ, ਬਾਕੀ ਜਿਹੋ ਜਿਹੀ ਮਰਜ਼ੀ ਲੈ ਲਓ। ਹਾਂਜੀ ਹਾਂਜੀ ਵੀਰੇ।
ਠੀਕ ਆ, ਕਿੰਨੀਆਂ ਕੁ ਅਵੇਲੇਬਲ ਹੁੰਦੀਆਂ ਘਰੇ?
ਬਾਈ, 15 ਜਾਂ 16 ਹੁੰਦੀਆਂ ਜੀ।
15 16 ਰਹਿੰਦੀਆਂ ਹੀ ਆ।
ਹਾਂਜੀ ਹਾਂਜੀ ਹਾਂਜੀ।
ਕਿਸੇ ਵਕਤ ਮਰਜ਼ੀ ਕੋਈ ਆ ਜੇ।
ਹਾਂਜੀ ਹਾਂਜੀ ਵੀਰੇ।
ਠੀਕ ਆ, ਵੀ ਖਾਲੀ ਨਹੀਂ ਮੁੜੂਗਾ ਹਨਾ।
ਹਾਂਜੀ ਹਾਂਜੀ।
ਠੀਕ ਹੈ, ਤੇ ਇੱਥੇ ਆਪਾਂ ਕਿੰਨੀਆਂ ਲੈ ਕੇ ਆਏ ਆ?
ਇੱਥੇ ਬਾਈ ਤਿੰਨ ਹੀ ਲੈ ਕੇ ਆਏ ਆਪਾਂ।
ਤਿੰਨ ਲੈ ਕੇ ਆਏ ਆ, ਦੋ ਬੂਰੀਆਂ ਤੇ ਇੱਕ ਬਲੈਕ ਮੋਹਰਾ ਦੇ ਵਿੱਚ ਆ ਹਨਾ।
ਹਾਂਜੀ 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 ਹਾਂਜੀ।
ਠੀਕ ਆ, ਤੇ ਆਪਾਂ ਇਧਰੋਂ ਬੂਰੀ ਤੋਂ ਪਹਿਲੇ ਨੰਬਰ ਤੋਂ ਸ਼ੁਰੂ ਕਰਦੇ ਆਂਗੇ। ਕਿੰਨੀ ਉਮਰ ਹੈਗੀ ਇਹਦੀ?
ਬਾਈ, 18 ਕੁ ਮਹੀਨੇ ਦੀ ਉਮਰ ਹੈ ਜੀ।
18 ਮਹੀਨਿਆਂ ਦੀ ਹੈ।
ਹਾਂਜੀ ਹਾਂਜੀ।
ਖੀਰ ਗਈਆਂ ਦੰਦੋਂ ਦਾ ਹਨਾ।
ਹਾਂਜੀ, ਖੀਰੀ ਹੈ ਵੀਰੇ।
ਠੀਕ ਹੈ, ਤੇ ਇਹਦਾ ਆਪਾਂ ਮੁੱਲ ਕਿੰਨਾ ਰੱਖਦੇ ਆ?
ਮੁੱਲ ਬਾਈ ਇਹਦਾ 52,000।
52,000। ਠੀਕ ਆ, ਮੌਕੇ ਤੇ ਹੋ ਜੂ ਮਾਨਤਾਨ ਹਨਾ।
52,000 ਹੋ ਜਾਊਗਾ ਬਾਈ।
ਠੀਕ ਆ, ਤੇ ਖੋਲ ਕੇ ਇਹਦਾ ਗੇੜਾ ਦਵਾ ਦੇ। ਦੋਸਤੋ, ਮਾਨਤਾਨ ਹੋ ਜਾਊਗਾ ਮੌਕੇ ਤੇ। ਰੇਟ ਹੈਗਾ 52,000। ਬੂਰੀਆਂ ਦੀ ਡਿਮਾਂਡ ਬਹੁਤ ਹੈਗੀ, ਸੋਹਣੀਆਂ ਗਈਆਂ। ਤੇ ਬਾਕੀ ਤੁਸੀਂ ਤੁਰਦੀ ਚੈੱਕ ਕਰ ਸਕਦੇ ਹੋਗੇ, ਸਮਾਂ ਬੜੀਆਂ ਚੰਗੀਆਂ ਗਈਆਂ, ਦੇਖ ਸਕਦੇ ਹੋ ਤੁਸੀਂ। ਨੀਲੀ ਰਾਵੀ ਦੇ ਬੱਚੇ ਤੁਸੀਂ ਇਹਨਾਂ ਤੋਂ ਬਹੁਤ ਵਧੀਆ ਲੈ ਸਕਦੇ ਹੋ ਤੇ ਥੋੜੀ ਸੇਵਾ ਦੇ ਨਾਲ ਹੀ ਇਹ ਗੱਭਣ ਹੋ ਜਾਣਗੀਆਂ। ਬੈਕ ਸਾਈਡ ਤੋਂ ਤੁਸੀਂ ਪਿੱਠ ਪੁੜੇ ਦੀ ਕੁਆਲਿਟੀ ਦੇਖ ਸਕਦੇ ਹੋ, ਚੰਗੀ ਹੈਗੀ। ਬਾਕੀ ਥਣ ਥੁਣ ਦੇਖ ਸਕਦੇ ਹੋ, ਬਹੁਤ ਵਧੀਆ ਵਧੀਆ ਥਣ ਆਗੇ, ਪੂਰੇ ਚਾਰੇ ਹੀ ਥਣ ਆਗੇ ਤੇ ਮੋਟੇ ਥਣ ਆ, ਸਪੇਸ ਦੇ ਉੱਤੇ ਥਣ ਆਗੇ। ਤੇ ਦੁਬਾਰੇ ਦੇਖ ਸਕਦੇ ਹੋ ਇੱਕ ਵਾਰੀ। ਤੇ ਦੂਜੇ ਨੰਬਰ ਤੇ ਤੁਹਾਨੂੰ ਆਪਾਂ ਇਹ ਦਿਖਾਉਨੇ ਆਂਗੇ, ਇਹ ਵੀ ਬੂਰੀ ਨੀਲੀ ਰਾਵੀ ਚ ਹੀ ਹੈਗੀ, ਇੱਕੋ ਜਿਹੀਆਂ ਹੀ ਆ, ਥੋੜਾ ਜਿਹਾ ਫਰਕ ਆ ਇਹਨਾਂ ਦਾ। ਦੂਜੇ ਨੰਬਰ ਵਾਲੀ ਦੀ ਕੀ ਡਿਟੇਲ ਆ ਬਾਈ?
ਬਾਈ, ਇਹ 16 ਕੁ ਮਹੀਨੇ ਦੀ ਕੱਟੀ।
ਅੱਛਾ, ਇਹ 16 ਮਹੀਨਿਆਂ ਦੀ ਹੈਗੀ।
ਹਾਂਜੀ ਹਾਂਜੀ।
ਠੀਕ ਹੈ, ਤੇ ਦੰਦੋਂ ਤਾਂ ਇਹ ਵੀ ਖੀਰ ਹੋਈ ਹੈ ਨਾ।
ਹਾਂਜੀ ਹਾਂਜੀ ਵੀਰੇ, ਖੀਰੀ ਹੈ।
ਤੇ ਇਹਦਾ ਰੇਟ
ਇਹਦਾ ਰੇਟ ਬਾਈ 52,000 ਹੀ ਹੈ।
ਉਨਾ ਹੀ ਇਹਦਾ ਹੈ ਨਾ।
ਹਾਂਜੀ, 52 ਹੀ ਹੈ।
ਠੀਕ ਆ, ਬਾਕੀ ਸੇਮ ਜਗ੍ਹਾ ਹੀ ਆ ਨਾ, ਥੋੜਾ ਹੀ ਫਰਕ ਹੋਊਗਾ ਨਾ।
ਹਾਂਜੀ ਹਾਂਜੀ।
ਤੇ ਇਹਦੇ ਮੱਥੇ ਦੇ ਵਿੱਚ ਬੱਲ ਹੈਗਾ, ਇਹ ਨੀਲੀ ਰਾਵੀ ਚ ਆਪਾਂ ਕਹਿ ਸਕਦੇ ਆਂਗੇ।
ਇਹਦੇ ਬੱਲ ਹੈ
ਇਹ ਮੇਰੇ ਖਿਆਲ ਨਾਲ ਕੱਲੀ ਬੂਰੀ ਹੈਗੀ ਤੇ ਉਹ ਨੀਲੀ ਰਾਵੀ ਬੂਰੀ ਦੇ ਵਿੱਚ ਹੈਗੀ। ਤੇ ਸੋਹਣੀਆਂ ਕੱਟੀਆਂ ਦੋਵੇਂ। ਇਹਨੂੰ ਵੀ ਤੋਰ ਦੇ। ਫੇਸ ਦੀ ਕੁਆਲਿਟੀ ਇਹਦੀ ਵੀ ਤੁਸੀਂ ਦੇਖ ਸਕਦੇ ਹੋ, ਬਹੁਤ ਵਧੀਆ ਹੈਗੀ, ਸੋਹਣਾ ਫੇਸ ਹੈ ਇਹਦਾ ਵੀ। ਤੇ ਸਮੀ ਬੜੀ ਇਹ ਵੀ ਚੰਗੀ ਹੈਗੀ। ਬੈਕ ਸਾਈਡ ਤੋਂ ਦੇਖ ਸਕਦੇ ਹੋ ਤੁਸੀਂ, ਪਿੱਠ ਦੀ ਕੁਆਲਿਟੀ ਬਹੁਤ ਚੰਗੀ ਹੈਗੀ ਇਹਦੀ ਤੇ ਝੋਲੀ ਵੀ ਚੰਗੀ ਹੈਗੀ,
ਨੀਲੀ ਰਾਵੀ ਚ ਪੈਂਦੀ ਹੈ, ਮੱਥੇ ਪਟਾ ਤੇ ਮਗਰਲੇ ਪੈਰਾਂ ਦੇ।
ਬਾਡੀ ਬਣਤਰ ਦੀ ਚੰਗੀ ਹੈ ਪੂਰੀ ਇਹ। ਤੇ ਬੈਕ ਸਾਈਡ ਤੋਂ ਦੇਖ ਸਕਦੇ ਹੋ ਤੁਸੀਂ, ਥਣ ਇਹਦੇ ਵੀ ਚਾਰੇ ਚੰਗੇ ਹੀ ਥਣ ਆ, ਵਧੀਆ ਪੂਰੇ ਮੋਟੇ ਥਣ ਆ, ਵਿੱਥੀ ਦੇ ਥਣ ਆਗੇ ਪੂਰੇ। ਝੋਲੀ ਝਾਲੀ ਵੀ ਚੰਗੀ ਬਣਦੀ ਹੈ ਇਹਦੀ ਤੇ ਪਿੱਠ ਦੀ ਕੁਆਲਿਟੀ ਦੇਖ ਸਕਦੇ ਹੋ, ਬਹੁਤ ਵਧੀਆ ਹੈਗੀ। ਫੇਸ ਤੁਸੀਂ ਇਹਦਾ ਦੁਬਾਰੇ ਦੇਖ ਸਕਦੇ ਹੋ। ਦੋਵੇਂ ਬੂਰੀਆਂ ਹੀ ਬਹੁਤ ਸੋਹਣੀਆਂ ਗੀਆਂ, ਐਨ ਪੂਰੀਆਂ ਟੌਪ ਦੀਆਂ ਗੀਆਂ। ਤੇ ਉਸ ਤੋਂ ਬਾਅਦ ਆਪਾਂ ਡਿਟੇਲ ਲੈ ਲੈਂਦੇ ਹਾਂ ਆਖਰ ਤੇ ਮੋਹਰਾ ਦੀ।
ਝੋਲੀਆਂ ਦਿਖਾ ਦਿਓ।
ਤੇ ਝੋਲੀਆਂ ਤੁਹਾਨੂੰ ਆਪਾਂ ਦੁਬਾਰੇ ਦਿਖਾ ਦਿੰਦੇ ਆ। ਝੋਲੀ ਬਹੁਤ ਚੰਗੀ ਆ, ਸਪੇਸ ਤੇ ਥਣ ਆਗੇ ਤੇ ਬਹੁਤ ਸੋਹਣੀਆਂ ਗੀਆਂ। ਤੇ ਬਾਕੀ ਜਿਵੇਂ ਮਧਰੀ ਗੋਡੀ ਦੇ ਵਿੱਚ ਹੁੰਦੀਆਂ ਹਨਾ, ਨੀਲੀ ਰਾਵੀ ਦੇ ਵਿੱਚ, ਉਸ ਤਰ੍ਹਾਂ ਦੀਆਂ ਬਣਨਗੀਆਂ। ਇਹਨਾਂ ਨੂੰ ਸਾਂਭ ਕੇ ਤੁਸੀਂ ਨੀਲੀ ਰਾਵੀ ਦੇ ਚੰਗੇ ਸੀਮਨ ਭਰਾ ਕੇ ਬੱਚੇ ਇਹਨਾਂ ਤੋਂ ਤੁਸੀਂ ਪੂਰੇ ਵਧੀਆ ਲੈ ਸਕਦੇ ਹੋ। ਇੱਧਰ ਆਪਾਂ ਬਾਈ ਨਾਲ ਗੱਲ ਕਰਾਉਂਦੇ ਆਗੇ। ਇਹਨਾਂ ਕੋਲੇ ਵੀ ਕੱਟੀਆਂ ਤੇ ਝੋਟੀਆਂ ਹੀ ਹੁੰਦੀਆਂ, ਛੋਟੀਆਂ ਕੱਟੀਆਂ ਵੀ ਬਹੁਤ ਹੁੰਦੀਆਂ ਗੀਆਂ। ਹਰੇਕ ਤਰ੍ਹਾਂ ਦੀ ਬਾਕੀ ਕੱਟੀ ਮਿਲ ਜੂਗੀ। ਕਾਫੀ ਕੱਟੀਆਂ ਹੁੰਦੀਆਂ, ਕਿਸੇ ਨੇ ਕੱਟੀਆਂ ਖਰੀਦਣੀਆਂ ਤਾਂ ਵੀ ਮਿਲ ਜਾਣਗੀਆਂ। ਤੇ ਬਾਕੀ ਆਪਾਂ ਬਾਈ ਨਾਲ ਗੱਲਬਾਤ ਕਰਾਉਂਦੇ ਆ ਤੇ ਆਪਾਂ ਕੰਮ ਬਾਰੇ ਸਾਰੀ ਡਿਟੇਲ ਪੁੱਛਦੇ ਆਂਗੇ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਈ ਜੀ, ਆਪਣਾ ਨਾਂ ਤੇ ਐਡਰੈਸ ਦੱਸ ਦਿਓ।
ਆਪਣਾ ਨਾਮ ਬਾਬਾ ਫਲੌਰ ਸਿੰਘ।
ਹਾਂਜੀ।
ਪਿੰਡ ਮਿੱਡਾ।
ਠੀਕ ਹੈ ਜੀ।
ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ।
ਜ਼ਿਲ੍ਹਾ ਮੁਕਤਸਰ ਸਾਹਿਬ।
ਹਾਂਜੀ।
ਠੀਕ ਹੈ ਜੀ, ਆਪਣਾ ਵਪਾਰ ਦਾ ਕੰਮ ਹੀ ਹੈ?
ਆਪਣਾ ਵਪਾਰ ਦਾ ਕੰਮ ਹੈ ਜੀ।
ਠੀਕ ਆ, ਤੇ ਕਿਹੋ ਜਿਹਾ ਮਾਲ ਹੁੰਦਾ ਜੀ?
ਆਪਣੇ ਕੋਲ ਛੋਟੀਆਂ ਵੱਡੀਆਂ ਸਾਰੇ ਤਰ੍ਹਾਂ ਦੀਆਂ ਹੁੰਦੀਆਂ ਵੀਰੇ।
ਕੱਟੀਆਂ ਦਾ ਕੰਮ ਹੀ ਆ?
ਕੱਟੀਆਂ, ਝੋਟੀਆਂ, ਮਹੀਆਂ।
ਕੱਟੀਆਂ, ਝੋਟੀਆਂ ਤੇ ਮੱਝਾਂ ਵੀ ਹੁੰਦੀਆਂ।
ਹਾਂਜੀ।
ਠੀਕ ਆ, ਤੇ ਕਿੰਨੀਆਂ ਕੁ ਹੁੰਦੀਆਂ ਰੂਟੀਨ ਦੇ ਵਿੱਚ?
ਆਪਣੇ ਕੋਲੇ 35-40 ਰਹਿੰਦੀਆਂ ਰੂਟੀਨ ਕੋਲੇ ਵੀਰੇ।
ਕੱਟੀਆਂ?
ਨੀਲੀ ਰਾਵੀ, ਬੂਰੀ, ਮੋਹਰਾ ਦੀ।
ਠੀਕ ਆ, ਸਾਰੇ ਤਰ੍ਹਾਂ ਦੀਆਂ ਹੁੰਦੀਆਂ?
ਹਾਂ, ਜੈਡ ਬਲੈਕ ਸਾਰੀਆਂ ਮਿਲਣਗੀਆਂ।
ਠੀਕ ਆ, ਗੱਭਣ ਵੀ ਆ ਜਾਂਦੀਆਂ?
ਗੱਭਣਾਂ ਵੀ ਆ ਜਾਂਦੀਆਂ ਨੇ।
ਠੀਕ ਆ, ਤੇ ਉਮਰ ਦੇ ਵਿੱਚ ਹਰੇਕ ਤਰ੍ਹਾਂ ਦੀ?
ਸਾਰੀਆਂ ਤਰ੍ਹਾਂ ਦੀ ਮਿਲ ਜੂ, ਛੋਟੀ ਵੱਡੀ।
ਸਾਰੇ ਤਰ੍ਹਾਂ ਦੀ ਮਿਲ ਜਾਂਦੀ ਆ। ਠੀਕ ਹੈ ਜੀ, ਤੇ ਫਿਰ ਰੇਟ ਵੀ ਹਰੇਕ ਤਰ੍ਹਾਂ ਦੇ ਹੋਊਗਾ ਨਾ?
ਰੇਟ ਵੀਰੇ, ਹਾਂ, ਘਰੇ ਆ ਕੇ ਬਣਦੇ ਆ।
ਠੀਕ ਆ, ਵੀ ਜਿਹੇ ਜੀ ਕਿਸੇ ਦੀ ਡਿਮਾਂਡ ਆ, ਹਨਾ?
ਹਾਂਜੀ, ਹਾਂਜੀ, ਹਾਂਜੀ।
ਉਹੋ ਜਿਹੀਆਂ ਮਿਲ ਜਾਣਗੀਆਂ।
ਉਹੋ ਜਿਹੀਆਂ ਮਿਲ ਜਾਣਗੀਆਂ ਜੀ।
ਠੀਕ ਹੈ, ਤੇ ਇਹ ਕੱਟੀ ਆ ਜਿਹੜੀ ਆਪਣੀ, ਇਹਦੀ ਕੀ ਡਿਟੇਲ ਆ ਜੀ?
ਹਾਂਜੀ। ਇਹ ਕੱਟੀ ਵੀਰੇ ਹੈਗੀ ਆ ਸਵਾ ਕੁ ਸਾਲ ਦੀ।
ਸਵਾ ਕੁ ਸਾਲ ਦੀ ਆ?
ਸਵਾ ਕੁ ਸਾਲ ਦੀ ਕੱਟੀ ਆ।
ਠੀਕ ਹੈ ਜੀ। ਉਹ ਫਿਰ ਦੰਦੋਂ ਤਾਂ ਖੀਰ ਹੋਈ ਆ ਨਾ?
ਹਾਂਜੀ, ਹਾਂਜੀ, ਹਾਂਜੀ।
ਠੀਕ ਹੈ ਜੀ, ਤੇ ਇਹਦਾ ਆਪਾਂ ਕਿੰਨਾ ਰੱਖਦੇ ਆ ਰੇਟ?
ਇਹਦਾ 23,000 ਰੁਪਇਆ ਮੰਗਦੇ ਆ।
23,000 ਮੰਗਦੇ ਆ?
ਹਾਂਜੀ।
ਕਿੰਨੇ ਦੀ ਹੋ ਜੂ ਲਾਸਟ ਇਹ?
ਹਾਂਜੀ, ਮਾਣ ਤਾਣ ਕਰ ਦਾਂਗੇ ਘਰੇ ਆਉਣ ਤੇ।
ਠੀਕ ਆ, ਵਿੱਚੋਂ ਮਾਣ ਤਾਣ ਹੋ ਜੂਗਾ, ਹਨਾ? ਠੀਕ ਹੈ ਜੀ। ਤੇ ਮਤਲਬ ਘਰੋਂ ਕਿਸੇ ਨੇ ਕੋਈ ਕੱਟੀ ਖਰੀਦਣੀ ਆ, ਹਨਾ?
ਹਾਂਜੀ।
ਤੇ ਉਹ ਤੁਹਾਡੇ ਨਾਲ ਕੰਟੈਕਟ ਕਰਕੇ ਆ ਜੇ?
ਹਾਂਜੀ, ਹਾਂਜੀ।
ਤੇ ਮਤਲਬ ਹਰ ਵਕਤ ਹੁੰਦੀਆਂ ਹੀ ਆ, ਹਨਾ?
ਹਰ ਵਕਤ ਹੁੰਦੀਆਂ ਨੇ।
ਠੀਕ ਆ, ਜਿੰਨੀਆਂ ਮਰਜ਼ੀ ਲੈ ਜੇ।
ਹਾਂਜੀ, ਹਾਂਜੀ।
ਠੀਕ ਹੈ ਜੀ, ਤੇ ਆਪਣਾ ਐਡਰੈਸ ਦੁਬਾਰੇ ਬੋਲ ਦਿਓ ਤੇ ਕੰਟੈਕਟ ਨੰਬਰ ਬੋਲ ਦਿਓ ਜੀ।
ਪਿੰਡ ਵੀਰੇ ਮਿੱਡਾ।
ਹਾਂਜੀ।
ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ।
ਹਾਂਜੀ।
ਤੇ ਫੋਨ ਨੰਬਰ 98763।
ਹਾਂਜੀ।
90717।
ਇੱਕ ਵਾਰੀ ਦੁਬਾਰੇ ਬੋਲ ਦਿਓ।
98763।
ਹਾਂਜੀ।
90717।
ਠੀਕ ਹੈ ਜੀ, ਠੀਕ ਹੈ ਜੀ, ਧੰਨਵਾਦ।
ਮਿਹਰਬਾਨੀ।
ਇੱਕ ਵਾਰੀ ਮਾੜਾ ਗੇੜਾ ਦਵਾ ਦਿਓ ਇਹਦਾ। ਲਓ ਦੋਸਤੋ, ਡਿਟੇਲ ਸਾਰੀ ਲੈਤੀ ਆਪਾਂ ਤੇ ਬਾਕੀ ਤੁਸੀਂ ਤੁਰਦੀ ਨੂੰ ਕੇਰਾਂ ਦੇਖ ਸਕਦੇ ਹੋ। ਸੋਹਣੀ ਕੱਟੀ ਹੈਗੀ, ਫੇਸ ਦੀ ਕੁਆਲਿਟੀ ਵੀ ਸੋਹਣੀ ਹੈਗੀ ਤੇ ਚੰਗੀ ਆ। ਤੇ ਬਾਕੀ ਤੁਸੀਂ ਆਪਦੀ ਤਸੱਲੀ ਕਰਕੇ ਖਰੀਦ ਸਕਦੇ ਹੋਗੇ। ਧੰਨਵਾਦ।